ਆਪਾਂ ਜੋ ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਾ ਸਾਹਿਬ ਕੌਲਸਰ ਛੇ ਸਰੂਪ ਕਿਸੇ ਪਾਪੀ ਬੰਦੇ ਨੇ ਪੈਟਰੋਲ ਪਾ ਕੇ ਅੱਗ ਲਾ ਦਿੱਤੇ ਗਏ ਹੈ, ਉਹਦੇ ਸਬੰਧ ਵਿੱਚ ਦਾਸ ਬੇਨਤੀ ਕਰਦਾ ਗੁਰਮੁਖੋ, ਇੱਕ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੇ ਵਿੱਚ ਇਹ ਬਹੁਤ ਵੱਡੀ ਕਮੀ ਆ ਕਿ ਵੀਡੀਓ ਅਸੀਂ ਸ਼ੇਅਰ ਨਹੀਂ ਕਰਦੇ। ਤੇ ਦੂਸਰੀ ਬੇਨਤੀ ਆ ਕਿ ਜੋ ਵੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਬੇਅਦਬੀ ਦੇ ਕੋਈ ਮੁੱਦੇ ਹਨ, ਉਹ ਤੇ ਬਹੁਤ ਘੱਟ ਬੰਦੇ ਆ ਜਿਹੜੇ ਬੋਲਦੇ ਆ। ਨਹੀਂ ਸਾਰੇ ਆ, ਕਈ ਤਾਂ ਗ੍ਰੰਥੀ ਵੀ ਕਹਿੰਦੇ ਸੁਣੇ ਆ ਆਮ ਸੰਗਤਾਂ ਵੀ ਵੀ ਕੀ ਕਰੀਏ ਜੀ, ਆਪਣਾ ਕਿਹੜਾ ਜ਼ੋਰ ਪੈਂਦਾ। ਕਈ ਬੰਦੇ, ਕਈ ਗ੍ਰੰਥੀ ਸਿੰਘ ਵੀ ਕਹਿੰਦੇ ਆ, ਉਹ ਕਹਿੰਦੇ ਆਪਣੇ ਬੋਲੇ ਨਾਲ ਕਿਹੜਾ ਫਿਰ ਬੇਅਦਬੀ ਦਾ ਇਨਸਾਫ ਮਿਲ ਜੂਗਾ, ਇੱਥੋਂ ਤੱਕ ਵੀ ਕਹਿ ਦਿੰਦੇ ਆ। ਨਹੀਂ ਗੁਰਮੁਖੋ, ਬੇਨਤੀ ਹੈ ਸੰਗਤਾਂ ਦੇ ਚਰਨਾਂ ਵਿੱਚ ਕਿ ਵੀਡੀਓ ਸ਼ੇਅਰ ਕਰਿਓ, ਕਮੈਂਟ ਵਿੱਚ ਸੁਝਾਅ ਜ਼ਰੂਰ ਦੇਣੇ। ਜੰਮੂ ਕਸ਼ਮੀਰ ਦੇ ਵਿੱਚ ਸੱਤ ਤਰੀਕ ਨੂੰ, ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਸੱਤ ਤਰੀਕ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਜੰਮੂ ਕਸ਼ਮੀਰ ਦੇ ਵਿੱਚ ਗੁਰਦੁਆਰਾ ਕੌਲਸਰ ਸਾਹਿਬ ਦੇ ਵਿੱਚ ਗਲਤ ਬੰਦੇ ਆ ਕੇ ਸ਼ਰੇਆਮ ਉਹਨਾਂ ਨੇ ਆ ਕੇ ਪੈਟਰੋਲ ਪਾ ਕੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਤੇ ਛੇ ਸਰੂਪ ਲਗਭਗ ਉਹਨਾਂ ਨੇ ਅੱਗ ਵਿੱਚ ਸਾੜ ਦਿੱਤੇ। ਤੇ ਉੱਥੇ ਬਹੁਤ ਹੀ ਸਤਿਕਾਰਯੋਗ ਦਾਸ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਹੈ ਕਿ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੇ ਇੱਕ ਬਹੁਤ ਸਖਤ ਫੈਸਲਾ ਲਿੱਤਾ ਹੈ। ਉਹ ਸਖਤ ਫੈਸਲਾ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਜਿਹੜੇ ਉੱਥੋਂ ਦੇ ਪ੍ਰਧਾਨ, ਮੈਂਬਰ, ਖਜ਼ਾਨਚੀ, ਸਕੱਤਰ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਬਣੇ ਹੋਏ ਸਨ, ਉਹਨਾਂ ਨੂੰ ਸਭ ਤੋਂ ਪਹਿਲਾਂ ਸਾਰੇ ਇਕੱਠ ਦੇ ਵਿੱਚ ਖੜਾ ਖੜਾ ਕੇ ਪੁੱਛਿਆ ਕਿ ਦੱਸੋ ਤੁਸੀਂ ਗੁਰਦੁਆਰਾ ਸਾਹਿਬ ਤੇ ਕਿੰਨਾ ਪੈਸਾ ਲਾਇਆ? ਉਹ ਕਹਿੰਦੇ ਜੀ ਢਾਈ ਕਰੋੜ, ਢਾਈ ਕਰੋੜ ਰੁਪਈਆ ਲਾਇਆ, ਬੜਾ ਸੋਹਣਾ ਗੁਰਦੁਆਰਾ ਸਾਹਿਬ ਹੈ। ਉਹ ਕਹਿੰਦੇ ਵੀ ਢਾਈ ਕਰੋੜ ਦਾ ਪੱਥਰ ਤਾਂ ਲਾਤਾ, ਪਰ ਪੰਜ ਦਸ ਹਜ਼ਾਰ ਰੁਪਈਆ ਅਸੀਂ ਪਹਿਰੇਦਾਰ ਰੱਖਿਆ ਨਹੀਂ, ਪਹਿਰੇਦਾਰ ਨਹੀਂ ਰੱਖਿਆ। ਦਸ ਹਜ਼ਾਰ ਪੰਦਰਾਂ ਹਜ਼ਾਰ ਰੁਪਈਆ ਦੇ ਕੇ ਪਹਿਰੇਦਾਰ ਨਹੀਂ ਰੱਖਿਆ।
ਜੇ ਅਰਦਾਸ ਕਰਨੀ ਹੈ ਤਾਂ ਵੀ ਗ੍ਰੰਥੀ, ਸ਼ਮਸ਼ਾਨ ਘਾਟ 'ਚ ਜਾਣਾ ਤਾਂ ਵੀ ਗ੍ਰੰਥੀ, ਕਿਸੇ ਦੇ ਭੋਗ ਪਾਉਣ ਜਾਣਾ ਤਾਂ ਵੀ ਗ੍ਰੰਥੀ, ਆਨੰਦ ਕਾਰਜ ਕਰਨੀ ਹੈ ਤਾਂ ਵੀ ਗ੍ਰੰਥੀ, ਕਿਸੇ ਦੇ ਕੇ ਖੇਤ ਬੋਰ ਦੀ ਅਰਦਾਸ ਕਰਨੀ ਹੈ ਤਾਂ ਵੀ ਗ੍ਰੰਥੀ। ਸਾਰੇ ਪਾਸੇ ਯਾਰ ਗ੍ਰੰਥੀ ਨੂੰ ਦੱਬੀ ਫਿਰਦੇ। ਉਹਨੇ ਝਾੜਾਂ ਪਾਈਆਂ। ਭਾਈ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਨੇ ਉਹ ਕਮੇਟੀ ਨੂੰ ਉਹ ਝਾੜਾਂ ਪਾਈਆਂ ਜਿਹੜੀਆਂ ਸ਼ਾਇਦ ਜ਼ਿੰਦਗੀ ਦੇ ਵਿੱਚ ਦੁਬਾਰਾ ਨਾ ਪੈਣ ਤੇ ਪਹਿਲਾਂ ਵੀ ਨਾ ਪਈਆਂ ਹੋਣ। ਇਸ ਕਰਕੇ ਗੁਰਮੁਖੋ, ਇਹ ਇਦਾਂ ਦੀਆਂ ਗੱਲਾਂ ਸੁਣ ਕੇ ਕਈ ਵਾਰੀ ਆਪੇ ਤੋਂ ਬਾਹਰ ਹੋਣ ਨੂੰ ਵੀ ਜੀ ਕਰਦਾ ਤੇ ਕਈ ਵਾਰੀ ਬੈਰਾਗਮਈ ਵੀ ਬੜੇ ਹੁੰਨੇ ਆ ਵੀ ਮਨਾ ਐ ਮੇਰੇ ਮਾਲਕ ਸੱਚੇ ਪਾਤਸ਼ਾਹ, ਐਸੇ ਸਮਾਜ ਦੇ ਵਿੱਚ ਤਾਂ ਠੀਕ ਹੈ ਜੇ ਚਾਰ ਸਵਾਸ ਭਾਵੇਂ ਘੱਟ ਦੇ ਦੇ, ਪਰ ਜ਼ਿੰਦਗੀ ਉਹ ਦੇ ਮਾਲਕ ਸੱਚੇ ਪਾਤਸ਼ਾਹ ਜਿਹੜੀ ਤੇਰੇ ਤੇਰੇ ਕਦਮਾਂ ਵਿੱਚ, ਤੇਰੇ ਲੇਖੇ ਵਿੱਚ ਲੱਗ ਜਾਏ। ਜ਼ਿੰਦਗੀ ਦੇ ਚਾਰ ਸਵਾਸ ਘੱਟ ਆਉਣੇ ਪ੍ਰਵਾਨ ਹੈ, ਪਰ ਤੇਰੇ ਲੇਖੇ ਵਿੱਚ ਲੱਗਣੇ ਜ਼ਰੂਰੀ ਆ। ਇਸ ਕਰਕੇ ਗੁਰਮੁਖੋ ਬੇਨਤੀ ਹੈ, ਜਿੰਨੇ ਵੀ ਸੰਸਾਰ ਭਰ ਦੇ ਕੋਈ ਪ੍ਰਬੰਧਕ ਹੈ, ਗੁਰਮੁਖੋ ਅਸੀਂ ਪੰਜ ਪੰਜ, ਦਸ ਦਸ, ਵੀਹ ਵੀਹ ਕਰੋੜ ਰੁਪਈਆ ਇਮਾਰਤਾਂ ਤੇ ਲਾਇਆ ਹੋਇਆ। ਚੰਗੇ ਬਾਥਰੂਮ ਬਣੇ ਐ, ਚੰਗੇ ਕਮਰੇ ਬਣੇ ਐ, ਚੰਗੇ ਦਰਬਾਰ ਸਾਹਿਬ ਬਣੇ ਐ, ਪੰਜ ਪੰਜ, ਸੱਤ ਸੱਤ ਏਸੀ ਲੱਗੇ ਐ ਵੀ ਕੋਈ ਤੰਗ ਨਾ ਹੋਵੇ, ਹਨਾ। ਸੰਗਤ ਜਾਂਦੀ ਹੈ, ਪ੍ਰਬੰਧਕ ਜਾਂਦੇ ਨੇ, ਉਹ ਤਾਂ ਦਸ ਮਿੰਟ ਵੀ ਏਸੀ ਲਾਉਣ ਲਈ ਭੱਜਦੇ ਆ ਵੀ ਸੰਗਤ ਤੰਗ ਨਾ ਹੋਵੇ ਜੀ। ਗ੍ਰੰਥੀ ਭਾਵੇਂ ਸਾਰੀ ਜ਼ਿੰਦਗੀ ਤੰਗ ਤੰਗੀ ਵਿੱਚ ਟਪਾ ਲੇ, ਪਰ ਸੰਗਤ ਮੱਥਾ ਟੇਕਣ ਲੱਗੀ ਲੱਗੀ ਵੀ ਤੰਗ ਨਾ ਹੋਵੇ, ਕਮੇਟੀ ਵਾਲਾ ਕੋਈ ਬੰਦਾ ਨਾ ਤੰਗ ਹੋ ਜੇ। ਜਿਹੜਾ ਉੱਥੇ ਸਾਰਾ ਦਿਨ ਹੈੱਡ ਗ੍ਰੰਥੀ ਤੋਂ ਉਪਰੰਤ, ਹੁਕਮਨਾਮਾ ਹੁਕਮਨਾਮਾ ਲੈਣ ਤੋਂ ਉਪਰੰਤ, ਅਰਦਾਸ ਕਰਨ ਤੋਂ ਉਪਰੰਤ ਉੱਥੇ ਸਾਰਾ ਦਿਨ ਇੱਕ ਬਰਛੇ ਵਾਲਾ ਪਹਿਰੇਦਾਰ ਖਿਲਾਰਿਆ ਜਾਵੇ, ਇਹ ਮੇਰਾ ਖਿਆਲ ਹੈ ਵੀ ਪੰਜ ਪੰਜ, ਦਸ ਦਸ ਕਰੋੜ ਰੁਪਈਆ ਲਾਉਣ ਵਾਲਿਆਂ ਵੀ ਲਾਉਣ ਵਾਲਿਆਂ ਨੇ ਵੀ ਕਦੇ ਸੋਚਿਆ ਹੀ ਨਹੀਂ ਵੀ ਅਸੀਂ ਪਹਿਰੇਦਾਰ ਖਿਲਾਰੀਏ, ਉੱਥੇ ਇੱਕ ਦੇਗ ਵਾਲਾ ਸਿੰਘ ਬਿਠਾਈਏ ਦਰਬਾਰ ਸਾਹਿਬ ਦੇ ਵਿੱਚ, ਸਾਰਾ ਦਿਨ ਦੇਗ ਵਰਤਾਵੇ। ਕਹਿੰਦੇ ਸਾਰਾ ਦਿਨ ਕਿਹੜਾ ਸੰਗਤ ਆਉਂਦੀ ਹੈ? ਜੇ ਨਹੀਂ ਆਉਂਦੀ ਸੰਗਤ ਤੇ ਉਹਨੂੰ ਕਿਹੜਾ ਕੋਈ ਫਿਰ ਮੰਨੋ ਪੈਂਦੀ ਹੈ ਵੀ ਉੱਥੇ ਬਹਿ ਜਾਊਗਾ ਤੇ ਕੋਈ ਡੰਡ ਲੱਗ ਜਾਊਗਾ। ਦਰਬਾਰ ਸਾਹਿਬ ਦੇ ਵਿੱਚ ਦੇਗ ਵਾਲਾ ਬਹਿ ਜਾਊਗਾ, ਫਿਰ ਕੀ ਹੋ ਜਾਊਗਾ? ਨਹੀਂ ਕਹਿੰਦੇ ਦੇਗ ਵੀ ਗ੍ਰੰਥੀ ਵਰਤਾਵੇ।
ਜੇ ਕਿਤੇ ਬਾਹਰ ਅੰਦਰ ਜਾਣਾ, ਉਹ ਵੀ ਗ੍ਰੰਥੀ ਵਰਤਾਵੇ। ਜਿਵੇਂ ਗ੍ਰੰਥੀ ਦੇ ਬੱਚੇ ਨਹੀਂ ਹੁੰਦੇ ਜਾਂ ਗ੍ਰੰਥੀ ਦੇ ਰਿਸ਼ਤੇਦਾਰ ਭੈਣ ਭਾਈ ਹੁੰਦੇ ਹੀ ਨਹੀਂ, ਵੀ ਸਾਰਾ ਕੁਝ ਹੁਣ ਤੂੰ ਕਰ, ਅਸੀਂ ਆਪੋ ਆਪਣੇ ਕੰਮ ਕਰਨੇ ਆ। ਬਾਬਾ, ਉਹ ਅਕਲ ਨੂੰ ਹੱਥ ਮਾਰੋ। ਇੰਨੇ ਇੰਨੇ ਕਰੋੜ ਰੁਪਈਆ ਲਾ ਕੇ ਅਸੀਂ ਗ੍ਰੰਥੀ ਉਹ ਰੱਖਦੇ ਆ ਜਿਨ੍ਹਾਂ ਨੂੰ ਰਹਿਰਾਸ ਸਾਹਿਬ ਦਾ ਪਾਠ ਨਹੀਂ ਸ਼ੁੱਧ ਆਉਂਦਾ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸ਼ੁੱਧ ਬਾਣੀ ਨਾ ਪੜ੍ਹਨ ਜਾਣਦੇ ਆ, ਨਾ ਸੇਵਾ ਜਾਣਦੇ ਆ। ਮਾੜੇ ਕਰਮਾਂ ਦੀ ਨਿਸ਼ਾਨੀ ਹੈ। ਇੱਕ ਤਾਂ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਲੜੀਵਾਰ ਸਰੂਪ ਰੱਖਣੇ ਬੰਦ ਕਰ ਦਿੱਤੇ। ਲੜੀਵਾਰ ਸਰੂਪ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਇੱਕ ਸਰੂਪ ਲੜੀਵਾਰ ਹੋਣਾ ਜ਼ਰੂਰੀ ਹੈ। ਕਿਉਂ? ਜੇ ਲੜੀਵਾਰ ਸਰੂਪ ਹੋਣਗੇ, ਸ਼ੁੱਧ ਗ੍ਰੰਥੀ ਪਾਠ ਕਰੂਗਾ ਤੇ ਸ਼ੁੱਧ ਗ੍ਰੰਥੀ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਰਹੇਗਾ। ਅਸੀਂ ਤਾਂ ਇੱਕ ਵਾਰਾਂ ਨਹੀਂ, ਅਨੇਕਾਂ ਵਾਰਾਂ ਸ਼੍ਰੋਮਣੀ ਕਮੇਟੀ ਦੇ ਚਰਨਾਂ ਵਿੱਚ ਵੀ ਬੇਨਤੀਆਂ ਕੀਤੀਆਂ ਨੇ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਲੜੀਵਾਰ ਸਰੂਪ ਦੀ ਪੱਕੀ ਇੱਕ ਹੁਕਮਨਾਮਾ ਜਾਰੀ ਕਰੋ ਕਿ ਕੋਈ ਵੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਐਸਾ ਨਾ ਹੋਵੇ ਜਿੱਥੇ ਲੜੀਵਾਰ ਸਰੂਪ ਨਾ ਹੋਵੇ। ਇਸ ਕਰਕੇ ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਬਾਕੀ ਜਿੱਥੇ ਅਸੀਂ ਦਸ ਦਸ ਕਰੋੜ ਰੁਪਈਆ ਗੁਰਦੁਆਰਾ ਸਾਹਿਬ ਤੇ ਲਾ ਰਹੇ ਹਾਂ, ਕੀ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਗ੍ਰੰਥੀ ਦੋ ਨਹੀਂ ਰੱਖ ਸਕਦੇ? ਇੱਕ ਹੈੱਡ ਹੋਵੇ, ਇੱਕ ਮੀਤ ਹੋਵੇ। ਕਿਉਂ? ਕਿਉਂਕਿ ਜੇ ਤੁਹਾਡੇ ਬੱਚੇ ਐ, ਤੁਹਾਡੀਆਂ ਰਿਸ਼ਤੇਦਾਰੀਆਂ, ਤੁਹਾਡੇ ਭੈਣ ਭਾਈ ਐ, ਤਾਂ ਕੀ ਗ੍ਰੰਥੀ ਦੇ ਹੈ ਨਹੀਂ? ਗ੍ਰੰਥੀ ਦੇ ਵੀ ਬੱਚੇ ਐ, ਗ੍ਰੰਥੀ ਦੇ ਵੀ ਰਿਸ਼ਤੇਦਾਰੀਆਂ ਨੇ, ਭੈਣ ਭਾਈ ਐ, ਉਹਨੇ ਵੀ ਜਾਣਾ ਹੈ, ਉਹਨੇ ਵੀ ਬੱਚੇ ਪਾਲਣੇ ਐ, ਉਹਨੇ ਵੀ ਸਾਰਾ ਕੁਝ ਕਰਨਾ ਹੈ, ਉਹਨੇ ਕਿਤੇ ਨਹੀਂ ਜਾਣਾ। ਇਸ ਕਰਕੇ ਸਾਡਾ ਫਰਜ਼ ਬਣਦਾ ਹੈ ਕਿ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਦੋ ਗ੍ਰੰਥੀ, ਇੱਕ ਹੈੱਡ, ਇੱਕ ਮੀਤ। ਫਿਰ ਜੇ ਕਿਤੇ ਮਾਲਕ ਦੀ ਕਿਰਪਾ ਹੈ, ਜਿਸ ਨਗਰ ਤੇ ਕੋਈ ਰਾਗੀ ਹੋਵੇ ਨਾਲ, ਕਥਾਵਾਚਕ ਵੱਖਰਾ ਹੋਵੇ, ਸਿੰਘ ਪੜ੍ਹਦੇ ਹੋਣ, ਪੰਜ ਦਸ ਵੀਹ ਸਿੰਘ ਹੋਣ। ਕਈ ਪਤਾ ਬੰਦੇ ਕੀ ਕਹਿੰਦੇ ਆ? ਉਹ ਕਹਿੰਦੇ ਜੀ ਕੀ ਕਰੀਏ, ਆਮਦਨ ਘੱਟ ਹੈ, ਆਮਦਨ ਘੱਟ ਹੈ। ਉਹ ਗੁਰੂ ਘਰ ਇੱਕ ਪਾ ਲਓ, ਚਾਰ ਚਾਰ ਪਾਈ ਜਾਂਦੇ ਹੋ, ਕੀ ਕਰਾਵੋਗੇ? ਗੁਰੂ ਘਰ ਕੌਲਸਰ ਸਾਹਿਬ ਔਰ ਕਸ਼ਮੀਰ ਦੇ ਵਿੱਚ ਇਹ ਬਹੁਤ ਨਿੰਦਣਯੋਗ ਘਟਨਾ ਹੋਈ ਹੈ। ਜਿਹੜੇ ਛੇ ਸਰੂਪ ਅੱਗ ਲਾ ਕੇ, ਪੈਟਰੋਲ ਪਾ ਕੇ ਫੂਕੇ ਹੈ, ਐਸੇ ਜਿਹੜੇ ਬੰਦੇ ਹੈ ਜਿਨ੍ਹਾਂ ਨੇ ਐਸੀ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਬੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ, ਫਾਂਸੀ ਦੀ ਸਜ਼ਾ ਦਿੱਤੀ ਜਾਏ।
ਤੇ ਜਿਹੜੇ ਜਿਹੜੇ ਉੱਥੇ ਪ੍ਰਬੰਧਕ ਨੇ, ਉਹ ਅਸੀਂ ਪਹਿਲੀ ਧੰਨਵਾਦ ਕਰ ਚੁੱਕੇ ਚੁੱਕੇ ਹਾਂ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਸਾਹਿਬ ਦਾ, ਕਿ ਬਹੁਤ ਵਧੀਆ ਫੈਸਲਾ ਲੈਤਾ ਕਿ ਜ਼ਿੰਦਗੀ ਦੇ ਪਰ ਕਿਸੇ ਵੀ ਪੀੜ੍ਹੀ ਵਿੱਚ ਇਹਨਾਂ ਘਰਾਂ ਦੇ ਵਿੱਚੋਂ ਨਾ ਪ੍ਰਧਾਨ ਬਣ ਸਕਦਾ, ਨਾ ਖਜ਼ਾਨਚੀ ਬਣ ਸਕਦਾ, ਨਾ ਮੈਂਬਰ ਬਣ ਸਕਦਾ। ਗੁਰਦੁਆਰਾ ਸਾਹਿਬ ਦੇ ਪ੍ਰਬੰਧ ਵਿੱਚ ਇਹ ਬੰਦੇ ਨਹੀਂ ਆ ਸਕਦੇ ਅਗਲੀਆਂ ਪੀੜ੍ਹੀਆਂ ਤੱਕ ਵੀ ਇਹਨਾਂ ਦੇ ਪਰਿਵਾਰਾਂ ਵਿੱਚੋਂ। ਬਹੁਤ ਵਧੀਆ ਸੋਹਣੀ ਗੱਲ ਹੈ। ਗੁਰੂ ਘਰ ਦੇ ਗ੍ਰੰਥੀ ਦਾ ਸਤਿਕਾਰ ਕਰੋ, ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰੋ, ਨਾਲ ਪਹਿਰੇਦਾਰ ਰੱਖੋ, ਨਾਲ ਮੀਤ ਗ੍ਰੰਥੀ ਰੱਖੋ। ਆਮਦਨ ਘੱਟ ਹੈ, ਪੰਗਾ ਨਾ ਲਓ। ਸਮਾਜ ਦੇ ਵਿੱਚ, ਸੰਸਾਰ ਦੇ ਵਿੱਚ ਗੁਰੂ ਘਰ ਹਨ, ਉਹਨਾਂ ਗ੍ਰੰਥੀ ਸਿੰਘਾਂ ਦੀ ਘੱਟੋ ਘੱਟ ਵੀਹ ਪੱਚੀ ਹਜ਼ਾਰ ਰੁਪਏ ਤਨਖਾਹ ਹੋਵੇ, ਵੀਹ ਪੱਚੀ ਹਜ਼ਾਰ। ਬਾਬਾ ਜੀ ਨੂੰ ਕੀ ਇੰਨੇ ਪੈਸਿਆਂ ਦੀ ਲੋੜ ਹੈ? ਉਹਨਾਂ ਨੂੰ ਸੰਗਤਾਂ ਕਦੇ ਕੋਈ ਸੌ ਦੇ ਗਿਆ, ਪੰਜਾਹ ਦੇ ਗਿਆ, ਆਈ ਜਾਂਦੀਆਂ ਸੰਗਤਾਂ। ਦੇਖੋ ਗੁਰਮੁਖੋ, ਇੱਕ ਬੰਦੇ ਦੀਆਂ ਉਹ ਸਿੰਘ ਦੱਸਣ ਲੱਗ ਗਿਆ, ਕੋਈ ਸਿੰਘ ਸਤਿਕਾਰਯੋਗ ਗ੍ਰੰਥੀ ਸਿੰਘ, ਉਹ ਕਹਿੰਦਾ ਵੀ ਜਿਹੜੇ ਕਮੇਟੀ ਵਾਲੇ ਆ ਨਾ, ਉਹ ਜਿਹੜੀ ਕਥਾ ਦੇ ਪੈਸੇ ਹੁੰਦੇ ਨੇ ਉਹ ਚੱਕ ਲੈਂਦੇ ਆ, ਫਿਰ ਕੀਰਤਨ ਦੇ ਪੈਸੇ ਹੁੰਦੇ ਨੇ ਉਹ ਚੱਕ ਲੈਂਦੇ ਨੇ ਸਾਡੇ ਅੱਗੋਂ, ਨਹੀਂ ਕਹਿੰਦੇ ਪਰਚੀ ਕਟਾਓ। ਜੇ ਕੋਈ ਸੌ ਪੰਜਾਹ ਕੋਈ ਅਰਦਾਸ ਦਾ ਦੇ ਗਿਆ, ਉਹ ਵੀ ਕਹਿੰਦੇ ਸਾਨੂੰ ਦਿਓ, ਤੁਸੀਂ ਕਿਉਂ ਰੱਖਦੇ ਹੋ, ਪਾਲ ਲਓ ਬੱਚੇ, ਬਣਾ ਲਓ ਗ੍ਰੰਥੀ। ਆਹ ਹਾਲਾਤ ਸਾਡੇ ਪ੍ਰਬੰਧਕਾਂ ਦੇ ਹੋ ਰਹੇ ਆ। ਇਸ ਕਰਕੇ ਗੁਰਮੁਖੋ, ਲੜੀਵਾਰ ਦੇ ਸਿੰਘ ਹੈ, ਚੰਗੇ ਸਿੰਘ ਹੈ, ਉਹਨਾਂ ਦੀ ਕਦਰ ਕਰੋ, ਉਹਨਾਂ ਦਾ ਸਹਿਯੋਗ ਦਿਓ, ਵੀਹ ਵੀਹ ਪੱਚੀ ਪੱਚੀ ਹਜ਼ਾਰ ਉਹਨਾਂ ਦੀ ਤਨਖਾਹ ਕਰੋ ਤੇ ਚੰਗੇ ਉਹਨਾਂ ਨੂੰ ਮਕਾਨ ਪਾ ਕੇ ਦਿਓ। ਜੇ ਕਿਤੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਗੱਡੀ ਲੈ ਲੈ ਨਾ, ਪਿਆ ਕਰ ਕਰਕੇ ਉਹਨੂੰ ਨਾ ਸਮਝ ਐਂ ਕਰ ਦਿੰਦੇ ਜਿਵੇਂ ਉਹਨੂੰ ਕੋਈ ਗੋਲਕ ਤੋੜੀ ਹੁੰਦੀ ਹੈ। ਜੇ ਕੋਈ ਚਾਰ ਕਮਰੇ ਚੰਗੇ ਪਾ ਲਏ, ਉਹ ਕਹਿੰਦੇ ਲੈ ਇਹ ਤਾਂ ਸਾਰਾ ਗੁਰੂ ਘਰ ਲੁੱਟ ਕੇ ਖਾ ਗਿਆ। ਜਿਹੜੇ ਹਿਸਾਬ ਨਾਲ ਅੱਜ ਸਮਾਂ ਚੱਲ ਰਿਹਾ ਹੈ, ਇੱਕ ਦੇਗ ਵਾਲਾ ਸਿੰਘ, ਇੱਕ ਪਹਿਰੇਦਾਰ ਬਰਛੇ ਵਾਲਾ ਸਿੰਘ ਹਰ ਗੁਰਦੁਆਰਾ ਸਾਹਿਬ ਦੇ ਗੇਟ ਤੇ ਬਿਠਾਉਣਾ ਜ਼ਰੂਰੀ ਹੈ। ਜਦੋਂ ਕੋਈ ਚਲੋ ਪਿੰਡ ਦਾ ਆਉਂਦਾ, ਨਾਰਮਲ ਬੰਦਾ ਆਉਂਦਾ, ਉਦੋਂ ਤਾਂ ਆਪਾਂ ਨੂੰ ਪਤਾ ਹੀ ਆ ਵੀ ਮੱਥਾ ਟੇਕ ਕੇ ਨਮਸਕਾਰ ਕਰਕੇ ਮੁੜਿਆ ਆਉਣਾ, ਪਰ ਪਹਿਰਾ ਫੇਰ ਵੀ ਨਾਲ ਜਾਓ ਮੱਥਾ ਟੇਕਣ ਵੇਲੇ। ਤੇ ਹੁਣ ਪਹਿਲਾਂ ਵਾਲੀ ਗੱਲ ਨਹੀਂ, ਕੁਲਦੀਪ ਸਿੰਘ ਗੜਗੱਜ ਸਾਹਿਬ ਨੇ ਉਹ ਗੁਰਦੁਆਰਾ ਸਾਹਿਬ ਦੇ ਵਿੱਚੋਂ ਸਰੂਪ ਚੱਕ ਕੇ ਗੋਇੰਦਵਾਲ ਸਾਹਿਬ ਭੇਜ ਦਿੱਤੇ ਗਏ ਹੈ। ਗੁਰਦੁਆਰਾ ਸਾਹਿਬ ਅੱਜ ਤੋਂ ਖਾਲੀ ਹੈ। ਇਹ ਪ੍ਰਬੰਧਕ ਕਮੇਟੀਆਂ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਪ੍ਰਬੰਧ ਸੁਚੱਜੇ ਢੰਗ ਨਾਲ ਕਰੀਏ। ਜੇ ਨਹੀਂ ਹੁੰਦੇ ਜੇ ਨਹੀਂ ਹੁੰਦੇ, ਫਰਜ਼ ਕਰੋ ਨਹੀਂ ਹੁੰਦੇ, ਸਾਡੇ ਤੋਂ ਸਾਹਮਣੇ ਨਹੀਂ ਰਿਹਾ, ਤਾਂ ਸੰਗਤ ਦੇ ਵਿੱਚ ਕਿਹੜਾ ਘਾਟਾ ਹੈ, ਚੰਗੇ ਹੋਰ ਲਓ ਭਾਈ ਤੁਸੀਂ ਆ ਜਾਓ, ਪਰ ਪ੍ਰਬੰਧ ਚੰਗਾ ਹੋਵੇ, ਵਧੀਆ ਹੋਵੇ, ਹਨਾ, ਤਾਂ ਕਿ ਇਦਾਂ ਦੀਆਂ ਹਰਕਤਾਂ ਜਿਹੜੀਆਂ ਘਿਨਾਉਣੀਆਂ ਉਹ ਸਮਾਜ ਵਿੱਚ ਨਾ ਹੋਣ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸਰੂਪ ਜਿਹੜੇ ਅੱਗ ਲਾ ਕੇ ਸਾੜ ਦਿੱਤੇ ਗਏ ਨੇ, ਇਹ ਬਹੁਤ ਨਿੰਦਣਯੋਗ ਹੈ। ਸਖਤ ਤੋਂ ਸਖਤ ਸਜ਼ਾ ਦਿੱਤੀ ਜਾਏ ਤੇ ਪ੍ਰਬੰਧਕ ਜਨ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦੀ ਅਤੇ ਗ੍ਰੰਥੀ ਸਿੰਘਾਂ ਦੀ ਵੱਧ ਤੋਂ ਵੱਧ ਦੇਖਭਾਲ ਕਰਨ, ਤਾਂ ਕਿ ਗ੍ਰੰਥੀ ਸਿੰਘ ਵੀ ਆਪਣੇ ਸੌਖੇ ਢੰਗ ਨਾਲ ਬੱਚੇ ਪਾਲਣ। ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।